ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਕਈ ਸੈਂਕੜੇ ਲੋਕ। ਲੋਕ ਸਭਾ ਇਲੈਕਸ਼ਨਾਂ ਨੂੰ ਲੈ ਕੇ ਹਲਕਾ ਫਿਲੌਰ ਵਿੱਚ ਵਾਰਡ ਨੰਬਰ ਇੱਕ ਪੰਜ ਡੇਰਾ ਮਹੱਲਾ ਖੱਟ ਅੱਜ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਮੀਟਿੰਗ ਰੱਖੀ ਹੋਈ ਸੀ। ਮੀਟਿੰਗ ਦੌਰਾਨ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਮੁਹੱਲਾ ਵਾਸੀ ਹੋਏ ਸ਼ਾਮਲ, ਜਿਸ ਵਿੱਚ ਸ਼ਾਮਲ ਹੋਏ ਲੋਕਾਂ ਨੇ ਸਰਕਾਰ ਦੇ ਕੰਮਾਂ ਨੂੰ ਲੈ ਕੇ ਪ੍ਰਭਾਵਿਤ ਹੋ ਕੇ ਹੋਏ ਸ਼ਾਮਲ। ਲੋਕਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਸਾਡੇ ਮੁਹੱਲੇ ਦਾ ਵਿਕਾਸ ਹੋਣਾ ਚਾਹੀਦਾ ਹੈ। ਇਸ ਮੀਟਿੰਗ ਵਿੱਚ ਅਹੁਦੇਦਾਰ ਸ਼ਾਮਲ ਸਨ ਕੌਂਸਲਰ ਪਰਮਜੀਤ ਭਾਰਤੀ, ਸਾਬਕਾ ਸਰਪੰਚ ਹਰਕਮਲ ਬੇਗਮਪੁਰੀ, ਮੁਰਾਰੀ ਲਾਲ, ਸਾਬਕਾ ਪੰਚ Vijay Kumar son of Rajkumar, Murari Lal son of Kanhaiya Lal, Deepak Kumar son of Tilak Raj, Sanjay son of Sarwan Kumar, Hori Lal, Chaman Lal, Inderpal, Chaman Lal ਉਰਫ ਬਾਬਾ, ਵਿਪਨ ਕੁਮਾਰ, ਅਜੇ ਕੁਮਾਰ, ਰਿਤਕ ਪੱਪੂ, ਸੁਨੀਤਾ ਦੇਵੀ, ਬਬਲੀ, ਤਿਰਖਾ ਦੇਵੀ, ਸਰਲਾ, ਪੂਜਾ। ਫਿਲੌਰ ਤੋਂ ਰਾਜਕੁਮਾਰ ਨੰਗਲ ਤੇ ਵਿਜੇ ਮਾਨ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਜਿਹੜੀ ਇਹ ਸਾਬਕਾ ਪੰਚ ਨੇ, ਆ ਦੇਖੋ ਨਾਲ ਹੀ ਮੌਜੂਦਾ, ਠੀਕ ਹੈ ਜੀ।
ਤੇ ਸਰ, ਉਧਰ ਤੁਸੀਂ ਸਪੀਚ ਦੇਣੀ ਹੈ ਕਿ ਇਹ ਆਨਾ ਕਾਂਗਰਸ ਤਾਂ ਛੱਡ ਰਹੇ ਆ, ਕਹਿੰਦੇ ਐਮਸੀ ਨੇ ਪਰਚੇ ਪਵਾਏ ਹੋਏ ਆ ਬੱਚਿਆਂ ਦੇ।
ਹਾਂ, ਨਹੀਂ ਕੋਈ ਆ, ਤੁਹਾਡੇ ਕੋਲ ਹੀ ਪੁੱਛ ਲੈਣੇ ਉਹਨਾਂ ਨੇ।
ਆਇਓ ਆਇਓ, ਆਇਆ ਬੁਆ, ਆਇਆ ਕਾ ਤਾਈ ਆਈ ਹੈ ਕਾ ਤਾਈ ਜੀ।
ਆ ਜਾ ਜੀ, ਆ ਜਾ। ਆ ਜਾ ਇੱਧਰ, ਆ ਜਾ ਇੱਥੇ, ਇੱਧਰ ਆ ਜਾ, ਆ ਜਾ, ਆ ਜਾ। ਉਹ ਬੁਲਾ ਲਓ ਉਹਨਾਂ ਨੂੰ, ਬੁਲਾ ਲਓ।
ਅਸੀਂ ਵੋਟ ਪਾਵਾਂਗੇ ਜੀ ਤੁਹਾਨੂੰ, ਸਾਡੀ ਤੇ ਪਾਰਟੀ ਇਹ ਸਾਰੀ ਤੁਸੀਂ ਬਣ ਜਾਓਗੇ, ਤੁਸੀਂ ਵੋਟਾਂ ਪਾਓ ਹੈ।
ਪ੍ਰੇਮ ਸਰ, ਪਾਓ ਇੱਧਰ ਵੀ। ਇੱਧਰ ਜੀ, ਇੱਧਰ, ਇੱਧਰ, ਇੱਧਰ।
ਆ ਜਾਓ ਜੀ, ਆ ਜਾਓ। ਇੱਧਰ ਖੜ ਜਾ, ਇੱਧਰ ਆ ਜਾਓ। ਆ ਜਾਓ ਇੱਧਰ।
ਸੋਨੂ ਭਾਈ।
ਇੱਧਰ ਖੜ ਜੀ।
ਹੱਥ ਥੱਲੇ ਕਰ ਲੰਮਾ ਨਹੀਂ।
ਬੀਬੀ ਤੁਸੀਂ ਰਹੇ।
ਉਹ ਫੋਟੋ।
ਮੇਰਾ ਨਾਮ ਵਿਜੇ ਕੁਮਾਰ ਹੈ ਜੀ। ਅਸੀਂ ਵਾਰਡ ਨੰਬਰ ਇੱਕ ਤੋਂ ਪੰਚ ਨੇ ਆ। ਮੇਰੇ ਚਾਚਾ ਜੀ ਹੈ, ਇਹ ਸਾਬਕਾ ਪੰਚ ਨੇ। ਅਸੀਂ ਬਹੁਤ ਹੀ ਪੁਰਾਣੇ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਸਨ। ਸਾਡੇ ਦਾਦੇ ਪੜਦਾਦੇ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਸੀਗੇ। ਸਾਨੂੰ ਇੱਕ ਅਸੀਂ ਸਾਨੂੰ ਦੋ ਮਜਬੂਰੀਆਂ ਕਰਕੇ ਸਾਨੂੰ ਆਨਾ ਆਮ ਆਦਮੀ ਪਾਰਟੀ ਜੁਆਇਨ ਕਰਨੀ ਪਈ, ਕਿਉਂਕਿ ਸਾਨੂੰ ਇੱਕ ਆਨਾ ਕਾਂਗਰਸ ਪਾਰਟੀ ਦਾ ਜਸਪਾਲ ਗਿੰਡਾ, ਜਿਹੜਾ ਮੌਜੂਦਾ ਕੌਂਸਲਰ ਹੈ, ਦੋ ਨੰਬਰ ਵਾਰਡ ਤੋਂ ਹੈ, ਇਹ ਸਾਨੂੰ ਜੀ ਨਜਾਇਜ਼ ਬੱਚਿਆਂ ਤੇ ਨਜਾਇਜ਼ ਪਰਚੇ ਝੂਠੇ ਕਰਾਈ ਜਾਂਦਾ ਵਾ। ਮੇਰੇ ਤੇ ਵੀ ਚਾਰ ਪੰਜ ਪਰਚੇ ਕਰਾ ਚੁੱਕੇ, ਹੋਰ ਬੰਦਿਆਂ ਦੇ ਬੱਚਿਆਂ ਦੇ ਪਰਚੇ ਕਰਾ ਚੁੱਕੇ ਆ। ਸਾਡੇ ਹੀ ਮਹੱਲੇਦਾਰੀ ਤੋਂ ਆਹ ਚੀਜ਼ ਤੋਂ ਨਾਰਾਜ਼ਗੀ ਹੋ ਕੇ ਇਸ ਕਰਕੇ ਇਹਨਾਂ ਨੇ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ। ਆਮ ਆਦਮੀ ਪਾਰਟੀ ਦੇ ਵੀ ਵਿਦਾ ਵੀ ਇਹਨਾਂ ਬਹੁਤ ਹੀ ਵਧੀਆ ਕੰਮ ਕਰ ਰਹੀ ਆ। ਜਿਹੜੇ ਇੱਥੇ ਸਾਡੇ ਸਾਰਿਆਂ ਹੀ ਘਰਾਂ ਦੇ ਵਿੱਚ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ। ਸਾਨੂੰ ਆਮ ਆਦਮੀ ਪਾਰਟੀ ਦੇ ਕੰਮ ਬਹੁਤ ਜ਼ਿਆਦਾ ਹੀ ਚੰਗੇ ਲੱਗ ਰਹੇ। ਅਸੀਂ ਇਸ ਇਸ ਕਰਕੇ ਅਸੀਂ ਸਾਨੂੰ ਕੰਮ ਨੂੰ ਦੇਖ ਕੇ ਅਸੀਂ ਆਮ ਆਦਮੀ ਪਾਰਟੀ ਵੀ ਜੁਆਇਨ ਕੀਤੀ ਆ। ਇੱਕ ਅਸੀਂ ਜਸਪਾਲ ਗਿੰਡੇ ਕਰਕੇ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਹਾਂ, ਕਾਂਗਰਸ ਛੱਡੀ ਹੈ।
ਦੇਖੋ, ਅੱਜ ਇੱਥੇ ਜਿਹੜਾ ਹੈਗਾ ਆ, ਅਸੀਂ ਜਗਤਪੁਰ ਪੰਜ ਢੇਰ ਦਾ ਵਾਰਡ ਨੰਬਰ ਇੱਕ ਹੈਗਾ ਉਸ ਪਿੰਡ ਦਾ। ਉਸ ਦੇ ਪਿੰਡ ਦੇ ਵਿੱਚ ਅਸੀਂ ਤੁਹਾਡੇ ਸਾਹਮਣੇ ਸਤਿਕਾਰ ਜਿਹੜੀਆਂ ਮਾਤਾਵਾਂ, ਭੈਣਾਂ ਔਰ ਸਾਰੇ ਸਾਡੇ ਸਾਥੀ ਨੌਜਵਾਨ ਜਿਹੜੇ ਹੈਗੇ ਆ, ਅੱਜ ਇੱਥੇ ਅਸੀਂ ਆਮ ਆਦਮੀ ਪਾਰਟੀ ਦੀ ਮੀਟਿੰਗ ਕੀਤੀ ਆ। ਉਸ ਮੀਟਿੰਗ ਦੇ ਵਿੱਚ ਇਹਨਾਂ ਦਾ ਜਿਹੜਾ ਹੈਗਾ, ਸਾਡੀਆਂ ਭੈਣਾਂ ਦਾ, ਸਾਡੇ ਭਰਾਵਾਂ ਦਾ ਜਿਹੜਾ ਹੈਗਾ ਦੁੱਖ ਦਰਦ ਜਿਹੜਾ ਹੈਗਾ ਉਹ ਸਾਹਮਣੇ ਆਇਆ ਹੈਗਾ ਕਿ ਪਿਛਲੀਆਂ ਸੱਤਰ ਪਝੱਤਰ ਸਾਲ ਦੀਆਂ ਜਿਹੜੀਆਂ ਸਰਕਾਰਾਂ, ਚਾਹੇ ਉਹ ਕਾਂਗਰਸ ਸੀ ਚਾਹੇ ਅਕਾਲੀ ਸੀ, ਉਹਨਾਂ ਨੇ ਇਹਨਾਂ ਦੇ ਵਿਕਾਸ ਦੇ ਲਈ ਕੋਈ ਵੀ ਕੰਮ ਨਹੀਂ ਕੀਤਾ। ਪਰੰਤੂ ਜਦੋਂ ਦੀ ਤੁਹਾਡੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਆਈ ਆ, ਉਦੋਂ ਤੋਂ ਵਿਕਾਸ ਦੇ ਕੰਮ ਵੀ ਹੋਣੇ ਸ਼ੁਰੂ ਹੋਏ ਆ ਔਰ ਛੇ ਸੌ ਯੂਨਿਟ ਫ੍ਰੀ ਕੀਤੇ ਹੈਗੇ ਆ ਹਰ ਪੱਖ ਤੋਂ। ਇੱਥੇ ਇੰਟਰਲੋਕ ਜਿਹੜੀ ਟਾਇਲ ਜਿਹੜੀ ਆ ਇਸ ਮੁਹੱਲੇ ਦੇ ਵਿੱਚ ਲਗਵਾਉਣ ਦੇ ਲਈ ਵੀ ਸਟਾਈ, ਉਹ ਵੀ ਇੱਕ ਜਿਹੜਾ ਹੈ ਪੱਖ ਦਾ ਨਿਰਪੱਖ ਨਹੀਂ ਹੋ ਕੇ ਪੱਖਪਾਤ ਕਰਕੇ ਜਿਹੜਾ ਹੈਗਾ ਇਸ ਮੁਹੱਲੇ ਦੇ ਵਿੱਚ ਉਹ ਇੰਟਰਲੋਕ ਟਾਇਲ ਤੱਕ ਨਹੀਂ ਲਵਾਈ। ਅਸੀਂ ਦੇਖਿਆ ਗਲੀਆਂ ਨਾਲੀਆਂ ਦੇ ਵਿੱਚ ਸੀਵਰ ਸਿਸਟਮ ਜਿਹੜਾ ਹੈਗਾ ਉਹ ਰੁਕਿਆ ਪਿਆ ਗਾ। ਇਹਨਾਂ ਲੋਕਾਂ ਨੇ, ਇਹਨਾਂ ਭੈਣਾਂ ਤੇ ਭਰਾਵਾਂ ਨੇ ਅੱਜ ਤੰਗ ਹੋ ਕੇ, ਜਿਹੜੇ ਬਹੁਤ ਹੀ ਵੱਡੇ ਕਾਂਗਰਸ ਪਾਰਟੀ ਦੇ ਵੱਡੇ ਸਮਰਥਕ ਸਨ, ਅੱਜ ਇਹਨਾਂ ਨੇ ਅੱਕ ਔਰ ਥੱਕ ਕੇ ਜਿਹੜਾ ਹੈ ਉਹ ਇਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਹੈਗਾ। ਔਰ ਸਾਡੇ ਬਹੁਤ ਹੀ ਸਤਿਕਾਰਤ ਇਸ ਜਿਹੜੇ ਹੈਗੇ ਆ ਵਾਰਡ ਦੇ ਵਿੱਚੋਂ ਮੁਰਾਰੀ ਲਾਲ ਜੀ ਜਿਹੜੇ ਪ੍ਰਧਾਨ ਨੇ ਔਰ ਨਾਲ ਦੀ ਨਾਲ ਜਿਹੜਾ ਹੈਗਾ ਰਾਹੁਲ ਮੁੰਡਾ ਔਰ ਵਿਜੇ ਕੁਮਾਰ ਜੀ ਜਿਹੜੇ ਹੈਗੇ ਆ ਬਹੁਤ ਹੀ ਜੁਝਾਰੂ ਸਾਥੀ ਆ। ਇਹ ਸਾਰੀਆਂ ਸਤਿਕਾਰਤ ਭੈਣਾਂ ਔਰ ਜਿੰਨੇ ਵੀ ਨੌਜਵਾਨ ਸਾਥੀ ਆ, ਇਹਨਾਂ ਨੇ ਵਿਕਾਸ ਲਈ ਜਿਹੜਾ ਹੈਗਾ ਇੱਥੇ ਜੂਝਣਾ। ਅਸੀਂ ਇਹਨਾਂ ਦੇ ਨਾਲ ਦਿਨ ਰਾਤ ਇਹਨਾਂ ਨੂੰ ਵਾਅਦਾ ਕੀਤਾ ਆ ਕਿ ਇਸ ਮੁਹੱਲੇ ਦਾ ਜਿਹੜਾ ਹੈਗਾ ਅਸੀਂ ਵਿਕਾਸ ਕਰਾਂਗੇ। ਅੱਜ ਇਹਨਾਂ ਨੇ ਅੱਕ ਔਰ ਥੱਕ ਕੇ ਕਾਂਗਰਸ ਪਾਰਟੀ ਨੂੰ ਅਲਵਿਦਾ ਕੀਤਾ ਔਰ ਕਾਂਗਰਸ ਪਾਰਟੀ ਤੋਂ ਅਲਵਿਦਾ ਕਰਨ ਉਪਰੰਤ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਅਸੀਂ ਇਹਨਾਂ ਦੀ ਭਰੋਸੇ ਦੇ ਉੱਪਰ ਖਰਾ ਉਤਰਾਂਗੇ ਔਰ ਜਿਹੜੇ ਸਾਡੇ ਮਰਾਰੀ ਜੀ ਸਾਥੀ ਆ, ਰਾਹੁਲ ਜੀ ਹੈ, ਵਿਜੇ ਜੀ ਆ, ਜਿੰਨੇ ਵੀ ਸਤਿਕਾਰਤ ਭੈਣਾਂ ਭਰਾ ਆ, ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਆ ਔਰ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਸਰਕਾਰ ਤੁਹਾਡੇ ਲਈ ਵਿਕਾਸ ਦੀਆਂ ਹਨੇਰੀਆਂ ਲੈ ਕੇ ਆਵੇਗੀ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ।